ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬਾਰ-ਬਾਰ ਕਹੀ ਜਾਂਦੇ ਸੀ ਪੰਜਾਬੀ ਲੜਕੀ ਕਾ ਕਤਲ ਕਰ ਦਿਆ, ਪੰਜਾਬੀ ਲੜਕੀ ਕੋ ਮਾਰ ਦਿਆ, ਗੋਦੀ ਮੀਡੀਆ ਵਾਲੇ ਵੀ। ਆਹ ਹੁਣ ਉਹਦੀ ਮਾਂ ਆ ਗਈ ਆ ਸਾਹਮਣੇ, ਗਿਰਜਾ ਦੇਵੀ। ਗੱਲ ਵੀ ਹਿੰਦੀ 'ਚ ਕਰਦੀ ਆ, ਭਰਾ ਉਹਦਾ ਵੀ। ਹੁਣ ਲੱਗ ਗਿਆ ਤੁਹਾਨੂੰ ਪਤਾ ਕਿ ਭਈਏ ਰਾਣੀ ਹੈ ਕਿ ਪੰਜਾਬੀ ਹੈ। ਹੋਰ ਵੀ ਇੱਦਾਂ ਦੀਆਂ ਬੜੀਆਂ ਜਿਨ੍ਹਾਂ ਨੇ ਸਿੱਖਾਂ ਵਾਲੇ ਨਾਂ ਰੱਖੇ ਆ। ਇੱਕ ਉਹ ਅਗਨੀਹੋਤਰੀ, ਸੁਨੀਤਾ ਅਗਨੀਹੋਤਰੀ ਕਿ ਕੀ ਨਾਂ ਉਹਦਾ, ਜਿਹੜੀ ਨੈਂਸੀ ਗਰੇਵਾਲ ਕਹਿੰਦੀ ਆਪਣੇ ਆਪ ਨੂੰ। ਮਿੱਤੀ ਕਲੇਰ ਨਾਂ ਦੀ ਜਿਹੜੀ ਗੰਦ ਪਾਉਣ ਵਾਲੀ ਹੈ, ਉਹ ਵੀ ਭਈਏ ਰਾਣੀ ਹੈ। ਇਹਨਾਂ ਸਾਰੀਆਂ ਨੇ ਆਪਣੇ ਨਾਂ ਬਦਲੇ ਨੇ ਸਿੱਖ ਕੌਮ ਨੂੰ ਟਾਰਗੇਟ ਕਰਨ ਵਾਸਤੇ। ਹੁਣ ਇਹ ਜਿਹੜੀ ਆ ਚੁੱਕੇ ਚੁਕਾਏ ਬਿਆਨ ਦੇਈ ਜਾਂਦੀ ਆ। ਇੱਕ ਤੇ ਚੰਗਾ ਵਧੀਆ ਪੱਤਰਕਾਰ ਹੋਵੇ, ਵਕੀਲਾਂ ਵਾਂਗੂ ਘੁਮਾ ਫਿਰਾ ਕੇ ਪੁੱਛੇ ਤੇ ਪਤਾ ਲੱਗ ਜਾਣਾ ਸਾਰਾ ਝੂਠ, ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਣਾ। ਪਰ ਪੱਤਰਕਾਰਾਂ ਨੂੰ ਅੱਗੋਂ ਗੱਲ ਹੀ ਨਹੀਂ ਕਰਨੀ ਆਉਂਦੀ। ਕਹਿੰਦੀ, ਮੇਰੇ ਘਰ ਮੇਂ ਇੱਕ ਗੰਦਾ ਜਿਹੀ ਟੀ-ਸ਼ਰਟ ਔਰ ਗੰਦਾ ਜਿਹਾ ਪਰਨਾ ਬੰਨ੍ਹ ਕੇ ਬੰਦਾ ਆਇਆ ਸੀ, ਕਹਿੰਦਾ ਸੀ ਮੈਂ ਅੰਮ੍ਰਿਤਪਾਲ ਹਾਂ ਤੇ ਮੇਰੇ ਨਾਲ ਭੇਜੋ ਕੁੜੀ ਨੂੰ। ਕਹਿੰਦੀ ਮੈਨੂੰ ਵੀ ਨਾਲ ਖੜਨਾ ਚਾਹੁੰਦਾ ਸੀ ਮੇਰਾ ਕਤਲ ਕਰਨ ਵਾਸਤੇ ਵੀ। ਬੰਦਾ ਪੁੱਛੇ ਵੀ ਜਦ ਤੇਰਾ ਪਹਿਲਾਂ ਹੀ ਡਿਸਪਿਊਟ ਚੱਲਦਾ ਤੇਰੀ ਕੁੜੀ ਦਾ, ਉਹ ਕਿੱਦਾਂ ਜਾ ਸਕਦੀ ਬੰਦੇ ਦੇ ਨਾਲ, ਅੰਮ੍ਰਿਤਪਾਲ ਦੇ ਨਾਲ? ਘਰੋਂ ਆ ਕੇ ਕਿੱਦਾਂ ਲਿਜਾ ਸਕਦਾ ਉਹ? ਸਾਫ਼ ਪਤਾ ਲੱਗਦਾ ਝੂਠ ਬੋਲਦੀ ਪਈ ਆ। ਤੇ ਨੰਬਰ 2, ਜੇ ਉਹਨੇ ਜਾਣਾ ਵੀ ਹੁੰਦਾ, ਉਹਨੂੰ ਆਪ ਜਾਣ ਦੀ ਕੀ ਲੋੜ ਸੀ? ਕਿਸੇ ਹੋਰ ਨੂੰ ਭੇਜਦਾ। ਤੇ ਫਿਰ ਹੋਰ ਵੀ ਮਤਲਬ ਪੱਤਰਕਾਰਾਂ ਨੂੰ ਜਿਹੜੀ ਹੈ ਗੱਲ ਹੀ ਨਹੀਂ ਕਰਨੀ ਆਉਂਦੀ। ਤੇ ਨਾਲੇ ਜਿਹੜੇ ਬਹੁਤੇ ਬਣੇ ਫਿਰਦੇ ਇਹਨਾਂ ਦੇ ਹਮਦਰਦ, ਗਲਤ ਕੰਮ ਕੀਤਾ ਜੀ, ਕਲੰਕ ਵਾਲਾ ਕੰਮ ਕੀਤਾ, ਮੈਨੂੰ ਦੱਸਣ ਜਰਾ ਵੀ ਸਿੱਖੀ ਦੇ ਵਿੱਚ ਕਿੱਥੇ ਲਿਖਿਆ ਕਿ ਇੰਦਰਾ ਪਾਪਣ ਵਰਗੀ ਹਜ਼ਾਰਾਂ ਸਿੱਖਾਂ ਬੱਚੇ, ਬੁੱਢੇ ਨੌਜਵਾਨਾਂ ਦਾ ਕਤਲ ਕਰ ਦੇਵੇ, ਹੈਂ, 18-18 ਦਿਨਾਂ ਦੇ ਬੱਚੇ ਗੋਲੀਆਂ ਮਾਰ ਕੇ ਮਾਰੇ ਜਾਣ, ਬਰਫਾਂ ਤੇ ਲੰਮਿਆਂ ਪਾ ਪਾ ਕੇ ਮਾਰੇ ਜਾਣ, ਲੱਤਾਂ ਤੇ ਲੱਤਾਂ ਰੱਖ ਕੇ ਪਾੜੇ ਜਾਣ, ਤੇ ਸਿੰਘ ਜਿਹੜੇ ਇੰਦਰਾ ਗਾਂਧੀ ਨੂੰ ਮਾਰਨ ਤੇ ਉਹ ਕਲੰਕ ਹੋ ਗਿਆ। ਲਿਖਿਆ ਕਿੱਥੇ ਹੈ ਜਰਾ ਕੁ ਦੱਸਣ ਮੈਨੂੰ ਵੱਡੇ ਵਿਦਵਾਨ, ਗੱਲਾਂ ਮਾਰਦੇ ਜਿਹੜੇ। ਤੇ ਦੂਜੀ ਗੱਲ ਜਿਹੜੀ ਆ, ਇੱਕ ਆ ਸੁਰਲੀਨ ਨਾਂ ਦੀ ਜਿਹੜੀ ਆ ਚੁੜੇਲ, ਉਹ ਬੜਾ ਰੌਲਾ ਪਾਉਂਦੀ ਹੈ, ਮਾਫੀ ਮੰਗਾਉਣ ਵਾਲੇ ਸਾਲੇ ਲੱਗਦੇ ਆ, ਇੱਦਾਂ ਇੱਦਾਂ ਮਾਂ ਸਾਡਾ ਖਰਚਾ ਚੁੱਕਣ। ਕਾਹਤੋਂ ਖਰਚਾ ਚੁੱਕਣ? ਜਿਹੜੀਆਂ ਪੰਜਾਬ ਦੀਆਂ ਕੁੜੀਆਂ ਮਿਹਨਤ ਕਰਦੀਆਂ, ਤੁਹਾਨੂੰ ਮੌਤ ਪਈ ਹੈ, ਤੁਸੀਂ ਨਹੀਂ ਮਿਹਨਤ ਕਰ ਸਕਦੀਆਂ? ਮਿਹਨਤ ਕਰੋ। ਸਿੱਧਾ ਨਹੀਂ ਕਹਿੰਦੀਆਂ ਵੀ ਸਾਡੇ ਚਿੱਟੇ ਦੇ ਨਸ਼ੇ ਦੇ ਪੈਸੇ ਪੂਰੇ ਨਹੀਂ ਹੋਣੇ। ਤੇ ਇਹਨੇ ਚੰਗੀ ਭਲੀ ਬੈਂਕ ਦੀ ਨੌਕਰੀ ਛੱਡ ਕੇ ਇਹ ਗੰਦ ਦਾ ਰਸਤਾ ਚੁਣਿਆ ਇਹਨੇ ਮਰਨ ਵਾਲੀ ਨੇ। ਪਤਾ ਸੀ ਵੀ ਗੰਦ ਪਾਉਣ ਦੇ ਵਿੱਚ ਪੈਸੇ ਜਿਹੜੇ ਆ ਉਹ ਬਹੁਤੇ ਬਣਨੇ ਨੇ। ਤੇ ਦੂਜੀ ਗੱਲ ਜਿਹੜੀ ਹੈ, ਕਹਿੰਦੇ ਜੀ ਸਰਕਾਰ ਦਾ ਕੰਮ ਸੀ, ਸਿੱਖਾਂ ਨੂੰ ਕੀ ਲੋੜ ਸੀ ਕਰਨ ਦੀ? ਸਰਕਾਰ ਤੇ ਉਲਟਾ ਸਿਕਿਉਰਟੀਆਂ ਦੇ ਰਹੀ ਆ ਕਿ ਕਰੋ ਵੱਧ ਤੋਂ ਵੱਧ ਸਿੱਖਾਂ ਦਾ ਨਾਮ ਬਦਨਾਮ, ਕੋਈ ਨਹੀਂ ਰੋਕ ਸਕਦਾ ਤੁਹਾਨੂੰ। ਵਿੱਚ ਕੁਝ ਚਵਲ ਦਗੜ ਦੱਲੇ ਵੀ ਨਾਲ ਰਲ ਗਏ ਆ। ਇੱਕ ਹਰਜੀਤਾ ਰਸੂਲਪੁਰੀਆ ਨਕਲੀ ਨਿਹੰਗ ਤੇ ਇੱਕ ਉਹ ਲੰਗੜਦੀਨ ਜਿਹੜਾ ਵਾ ਗੋਲਕ ਚੋਰ, ਉਹ ਉਹਨਾਂ ਦੀ ਗੱਲ ਕਰਦੇ ਆ।
ਹੋ ਸਕਦਾ ਆਪਣੀਆਂ ਧੀਆਂ ਭੈਣਾਂ ਨੂੰ ਉਹਦੀਆਂ ਵੀਡੀਓ ਦਿਖਾਉਂਦੇ ਵੀ ਹੋਣ, ਟ੍ਰੇਨਿੰਗ ਦਿੰਦੇ ਵੀ ਹੋਣ ਉਹਨਾਂ ਨੂੰ ਅਗਾਂਹ ਇਸ ਰਸਤੇ ਤੋਰਨ ਵਾਸਤੇ। ਜੇ ਅਸੀਂ ਤੱਥਾਂ ਦੇ ਆਧਾਰ 'ਤੇ ਵੀ ਵੀਡੀਓ ਪਾਈਏ ਕੋਈ ਤੇ ਸਾਡਾ ਅਕਾਊਂਟ ਬੰਦ ਹੋ ਸਕਦਾ, ਇਹਨਾਂ ਦੇ ਕਿਉਂ ਨਹੀਂ ਹੋਏ? ਮੈਂ ਬਾਈਬਲ 'ਤੇ ਇੱਕ ਵਾਰੀ ਵੀਡੀਓ ਪਾਈ ਸੀ ਵੀ ਇਹ ਰੋਜ਼ ਬੇਅਦਬੀ ਕਰਾਉਂਦੇ ਆ। ਅਸੀਂ ਤੇ ਬਾਈਬਲ ਦੀ ਤਾਂ ਵੀ ਕਦੇ ਬੇਅਦਬੀ ਨਹੀਂ ਕਰਾਈ, ਉਹ 'ਚ ਇੰਨੀ ਵਾਰੀ ਰੇਪ ਦਾ ਵਰਣਨ ਹੈ। ਮੈਂ ਇਕੱਲੇ ਪੇਜ ਸ਼ੇਅਰ ਕੀਤੇ ਸੀ ਵੀ ਉਤਪਤ 19 ਦੀ 38 ਪੜ੍ਹ ਕੇ ਦੇਖੋ, ਉਤਪਤ 38 ਦੀ 18 ਪੜ੍ਹ ਕੇ ਦੇਖੋ, ਦੂਜਾ ਸੈਮੂਅਲ 11, ਦੂਜਾ ਸੈਮੂਅਲ 13, ਵਿਵਸਥਾ 2, 3 ਤੇ 21 ਪੜ੍ਹ ਕੇ ਦੇਖੋ। ਉੱਦਣ ਹੀ ਚੁੱਕ ਕੇ ਮੇਰਾ ਅਕਾਊਂਟ ਬੰਦ, ਫੇਸਬੁੱਕ ਬੰਦ, ਮੇਰਾ ਇੰਸਟਾਗ੍ਰਾਮ ਬੰਦ, ਮੇਰਾ ਨਿੱਜੀ WhatsApp ਬੰਦ, ਮੇਰੇ ਗਰੁੱਪ ਬੰਦ, ਸਾਰਾ ਕੁਛ ਅੱਜ ਤੱਕ ਨਹੀਂ ਚੱਲਿਆ। ਦਸੰਬਰ ਮਹੀਨੇ ਤੋਂ ਲੈ ਕੇ ਹੁਣ ਤੱਕ 6-7 ਮਹੀਨੇ ਹੋ ਗਏ ਨੇ। ਇਹਨਾਂ ਦੇ ਅਕਾਊਂਟ ਕਿਉਂ ਨਹੀਂ ਬੰਦ ਹੋਏ? ਇਹਨਾਂ ਨੂੰ ਉਲਟਾ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਸਾਰਾ ਤੇ ਸਾਰਾ ਕੁਛ ਜਿਹੜਾ ਨਾ, ਇਹ ਸਿੱਖੀ ਦੇ ਖਿਲਾਫ ਜਾਣ ਬੁੱਝ ਕੇ ਸਰਕਾਰ ਕਰਵਾ ਰਹੀ ਆ ਸਿੱਖਾਂ ਨੂੰ ਭੰਡਣ ਵਾਸਤੇ। ਤੇ ਕੁਛ ਆ ਨਕਲੀ ਸਿੱਖ ਜਿਹੜੇ ਨੇ, ਇਹ ਬਹੁਤੇ ਹਮਦਰਦ ਬਣੇ ਫਿਰਦੇ ਉਹਨਾਂ ਦੇ, ਪੱਗਾਂ 'ਚ ਸਿਰ ਫਸਾਉਣ ਵਾਲੇ। ਕਹਿੰਦੀ ਜੀ, "मेरे घर में जथेदार आते और हमारे घर का खर्चा उठाते।" ਸਾਲਿਓ, ਜਿੱਥੇ ਲੋਕੀ ਇੰਨੇ ਝਾੜੂ ਪੋਚਾ ਕਰਦੇ ਆ, ਤੁਸੀਂ ਨਹੀਂ ਕਰ ਸਕਦੀਆਂ? ਜਿੱਥੇ ਯੂਪੀ ਬਿਹਾਰ ਵਾਲੀਆਂ ਬਾਕੀ ਕਰਦੀਆਂ ਘਰਾਂ ਦੇ ਕੰਮ, ਤੁਸੀਂ ਵੀ ਕਰਦੀਆਂ। ਚੰਗੀ ਭਲੀ ਨੌਕਰੀ ਜਾਣ ਕੇ ਛੱਡੀ ਤੇਰੀ ਕੁੜੀ ਨੇ। ਤੂੰ ਚੰਗੀ ਹੁੰਦੀ, ਛਿੱਤਰ ਮਾਰਦੀ ਉਹਦੇ। ਤੇ ਬਾਕੀ ਤੁਹਾਡੀ ਔਕਾਤ ਹੈਗੀ ਆ ਵੀ ਜਥੇਦਾਰ ਤੁਹਾਡੇ ਘਰ ਜਾਣ ਚੱਲ ਕੇ, ਵੀ ਅਸੀਂ ਤੁਹਾਨੂੰ ਬੈਠੀਆਂ ਨੂੰ ਪੈਸੇ ਦਿੰਨੇ ਆ ਤੇ ਤੁਸੀਂ ਗੰਦ ਪਾਓ, ਹੈ ਨਾ? ਪਤਾ ਨਹੀਂ ਕਿੱਥੋਂ ਗੱਲਾਂ ਤੁਹਾਨੂੰ ਆਉਂਦੀਆਂ ਨੇ, ਉੱਦਾਂ ਦੇ ਇਹਨਾਂ ਦੀ ਹਮਾਇਤ ਕਰਨ ਵਾਲੇ। ਇਹ ਸਮਝਣ ਦੀ ਲੋੜ ਹੈ, ਜੋ ਹੋਇਆ ਬਿਲਕੁਲ ਸਹੀ ਹੋਇਆ, ਜਿਨ੍ਹਾਂ ਨੇ ਵੀ ਕੀਤਾ ਬਿਲਕੁਲ ਸਹੀ ਕੀਤਾ। ਪੰਜਾਬ 'ਚੋਂ ਗੰਦ ਇੱਦਾਂ ਹੀ ਸਾਫ਼ ਹੋਣਾ ਸੀ, ਕਤਲ ਕਿਤੇ ਸਿੱਧਾ ਨਹੀਂ ਹੋ ਗਿਆ ਹੋਣਾ। ਉਹ ਸਮਝਾਉਂਦੇ ਹੋਣੇ ਆ ਵੀ ਬੀਬਾ ਇੱਦਾਂ ਨਾ ਕਰ, ਜਿੱਦਾਂ ਪਹਿਲਾਂ ਭੈਣ ਕਹਿ ਕਹਿ ਕੇ ਗੱਲ ਕੀਤੀ ਉਹਨੇ ਮਹਿਰੋਂ ਨੇ। ਹੋ ਸਕਦਾ ਇਹਨੇ ਅੱਗੋਂ ਦਾੜ੍ਹੀ ਫੜ ਲਈ ਹੋਵੇ ਜਾਂ ਦਮਾਲੇ ਨੂੰ ਹੱਥ ਪਾ ਲਿਆ ਹੋਵੇ। ਜਿੱਦਾਂ ਸਰਲੀਨ ਗਾਲਾਂ ਕੱਢਦੀ, ਹੋ ਸਕਦਾ ਇਹਨੇ ਵੀ ਗਾਲਾਂ ਕੱਢੀਆਂ ਹੋਣ, ਅਗਲਿਆਂ ਨੂੰ ਗੁੱਸਾ ਆ ਗਿਆ ਹੋਵੇ। ਜਿਨ੍ਹਾਂ ਨੇ ਵੀ ਕੀਤਾ, ਹੋ ਸਕਦਾ ਇਹਨਾਂ ਹਾਲਾਤਾਂ 'ਚ ਕੀਤਾ ਹੋਵੇ। ਤੇ ਜਿਹੜੇ ਵੀ ਗੱਲਾਂ ਕਰਦੇ ਆ ਨਾ ਵੱਡੇ ਆਪਣੇ ਆਪ ਨੂੰ ਸਿੰਘ ਕਹਿਣ ਵਾਲੇ, ਪੱਗਾਂ 'ਚ ਸਿਰ ਫਸਾਉਣ ਵਾਲੇ, ਜਰਾ ਸਬੂਤ ਤੇ ਦਿਓ ਵੀ ਸਿੱਖੀ 'ਚ ਕਿੱਥੇ ਲਿਖਿਆ ਵੀ ਬੇਅਦਬੀ ਕਰਨ ਵਾਲੀ ਨੂੰ ਤੇ ਸਿੱਖੀ ਦਾ ਨਾਂ ਰੋਲਣ ਵਾਲੀ ਨੂੰ ਸਿੱਖ ਸਜ਼ਾ ਨਹੀਂ ਦੇ ਸਕਦਾ ਤੇ ਉਹਨੂੰ ਸਜ਼ਾ ਦੇਣ ਨਾਲ ਕਲੰਕ ਲੱਗ ਜਾਂਦਾ। ਜੇ ਆਪਣੇ ਪਿਓ ਦੇ ਪੁੱਤ ਹੋ ਤੇ ਜਵਾਬ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।